ਰਾਜਧਾਨੀ ਚੰਡੀਗੜ੍ਹ ਹੁਣ ਚਲਾਨਗੜ੍ਹ ਬਣ ਗਈ ਹੈ। ਲੱਖਾਂ challan ਨੇ ਜਿਹੜੇ ਉਹ ਇੱਕ ਸਾਲ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਹੋ ਰਹੇ ਨੇ ਅਤੇ ਜਿੰਨੀ ਕੀਮਤ ਦੇ challan ਕੱਟੇ ਗਏ ਨੇ, ਉਹ ਕੀਮਤ ਜਾਣ ਕੇ ਤੁਹਾਡੇ ਹੋਸ਼ ਨੇ ਜਿਹੜੇ ਉਹ ਉੱਡ ਜਾਣਗੇ। ਤਾਂ ਪਿਛਲੇ ਇੱਕ ਸਾਲ ਦੇ ਵਿੱਚ ਚੰਡੀਗੜ੍ਹ ਦੇ ਵਿੱਚ 9,95,000 ਤੋਂ ਵੀ ਜ਼ਿਆਦਾ ਟ੍ਰੈਫਿਕ challan ਨੇ ਜਿਹੜੇ ਉਹ ਕੱਟੇ ਗਏ ਨੇ ਅਤੇ 5 ਸਾਲਾਂ ਵਿੱਚ ਜਿਹੜੇ ਅੰਕੜੇ ਨੇ ਜਿਹੜੇ ਉਹ ਸਾਹਮਣੇ ਆਏ ਨੇ, ਉਹ ਤੁਹਾਨੂੰ ਹੈਰਾਨ ਕਰ ਦੇਣਗੇ। ਤਾਂ ਟ੍ਰੈਫਿਕ ਲਾਈਟਾਂ ਉੱਤੇ ਲੱਗੇ ਹੋਏ ਕੈਮਰੇ ਨੇ ਜਿਹੜੇ ਉਹ ਲਗਾਤਾਰ challan ਕੱਟ ਰਹੇ ਨੇ। ਜਿਹੜਾ ਵੀ ਵਿਅਕਤੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਏ, ਉਸ ਦਾ challan ਆ ਜਿਹੜਾ ਉਹ ਕੱਟ ਦਿੱਤਾ ਜਾਂਦਾ ਹੈ। ਤਾਂ ਚੰਡੀਗੜ੍ਹ ਦੇ ਵਿੱਚ ਪਿਛਲੇ ਇੱਕ ਸਾਲ ਦੇ ਵਿੱਚ 9,95,797 challan ਨੇ ਜਿਹੜੇ ਉਹ ਕੱਟੇ ਗਏ ਨੇ। ਤਾਂ ਇਹ ਜਾਣਕਾਰੀ ਮੰਗਲਵਾਰ ਨੂੰ ਸੰਸਦ ਦੇ ਵਿੱਚ ਐਮਪੀ ਮਨੀਸ਼ ਤਿਵਾਰੀ ਵੱਲੋਂ ਪੁੱਛੇ ਗਏ ਇੱਕ ਸਵਾਲ ਦੇ ਜਵਾਬ ਦੇ ਵਿੱਚ ਸਾਹਮਣੇ ਆਈ ਹੈ। ਤਾਂ ਐਮਪੀ ਮਨੀਸ਼ ਤਿਵਾਰੀ ਨੇ ਮਾਨਸੂਨ ਸਦਨ ਦੇ ਵਿੱਚ ਇਹ ਸਵਾਲ ਚੁੱਕਿਆ ਸੀ ਕਿ ਚੰਡੀਗੜ੍ਹ ਦੇ ਵਿੱਚ ਟ੍ਰੈਫਿਕ ਲਾਈਟ ਪੁਆਇੰਟ ਤੇ ਕੈਮਰੇ ਲਗਾਏ ਗਏ ਨੇ ਅਤੇ ਉਹਨਾਂ ਦੇ ਨਾਲ ਬੀਤੇ 5 ਸਾਲਾਂ ਵਿੱਚ ਕਿੰਨੇ challan ਕੱਟੇ ਨੇ, ਇਸ ਦੀ ਜਾਣਕਾਰੀ ਹੈ ਜਿਹੜੀ ਉਹਨਾਂ ਨੇ ਮੰਗੀ ਸੀ। ਤਾਂ ਸੰਸਦ ਵੱਲੋਂ ਇਸ ਦੇ ਉੱਤਰ ਵਿੱਚ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕੀਤੀ ਗਈ ਹੈ ਕਿ ਚੰਡੀਗੜ੍ਹ ਦੇ ਵਿੱਚ ਹਰ ਸਾਲ ਚਲਾਨਾਂ ਦੇ ਵਿੱਚ ਵਾਧਾ ਹੋ ਰਿਹਾ ਹੈ। 2024 ਦੇ ਵਿੱਚ 9,95,797 challan ਕੱਟੇ ਗਏ ਨੇ, ਜਦਕਿ 2023 ਦੇ ਵਿੱਚ 9,93,558 challan ਨੇ ਜਿਹੜੇ ਉਹ ਕੱਟੇ ਗਏ ਸੀ। ਜੇ ਗੱਲ ਕੀਤੀ ਜਾਵੇ ਚੰਡੀਗੜ੍ਹ ਦੇ ਹਰ ਲਾਈਟ ਪੁਆਇੰਟ ਦੀ, ਤਾਂ ਉੱਥੇ ਸਪੈਸ਼ਲ CCTV ਕੈਮਰੇ ਨੇ ਜਿਹੜੇ ਉਹ ਲਗਾਏ ਗਏ ਨੇ, ਜਿਹੜੇ ਕਿ ਲਗਾਤਾਰ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਨ ਵਾਲਿਆਂ ਤੇ ਨਜ਼ਰ ਰੱਖਦੇ ਨੇ ਅਤੇ ਉਹਨਾਂ ਦੇ challan ਨੇ ਜਿਹੜੇ ਉਹ ਲਗਾਤਾਰ ਕੱਟੇ ਜਾ ਰਹੇ ਨੇ। ਤਾਂ ਚੰਡੀਗੜ੍ਹ ਦੇ ਵਿੱਚ ਬੀਤੇ 4 ਸਾਲਾਂ ਵਿੱਚ ਟ੍ਰੈਫਿਕ ਲਾਈਟ ਪੁਆਇੰਟਾਂ ਅਤੇ CCTV ਕੈਮਰੇ ਦੀ ਮਦਦ ਦੇ ਨਾਲ challan ਨੇ ਜਿਹੜੇ ਉਹ ਲਗਾਤਾਰ ਕੱਟੇ ਜਾ ਰਹੇ ਨੇ। ਜਦੋਂ ਤੋਂ ਇਸ ਕੰਮ ਦੀ ਸ਼ੁਰੂਆਤ ਹੋਈ ਹੈ ਤਾਂ ਲਗਾਤਾਰ ਕੈਮਰਿਆਂ ਦੀ ਵੀ ਗਿਣਤੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ ਅਤੇ ਚਲਾਨਾਂ ਦੀ ਵੀ ਗਿਣਤੀ ਹੈ ਜਿਹੜੀ ਉਹ ਲਗਾਤਾਰ ਵੱਧ ਰਹੀ ਹੈ, ਕਿਉਂਕਿ ਸ਼ੁਰੂਆਤੀ ਦੌਰ ਦੇ ਵਿੱਚ ਇਹ ਟਰਾਇਲ ਜਦੋਂ ਕੀਤਾ ਗਿਆ ਸੀ, ਹੌਲੀ-ਹੌਲੀ challan ਲਈ ਕੈਮਰੇ ਨੇ ਜਿਹੜੇ ਉਹ ਵਧਾਏ ਗਏ ਅਤੇ ਹੁਣ ਚੰਡੀਗੜ੍ਹ ਦੀ ਤਰਜ਼ ਤੇ ਮੋਹਾਲੀ ਦੇ ਵਿੱਚ ਵੀ challan ਨੇ ਜਿਹੜੇ ਉਹ ਕੱਟੇ ਜਾ ਰਹੇ ਨੇ। ਮੋਹਾਲੀ ਵਰਗੇ ਸ਼ਹਿਰ 'ਚ ਤਾਂ ਬਹੁਤ ਜ਼ਿਆਦਾ ਨਿਯਮਾਂ ਦਾ ਉਲੰਘਣ ਹੁੰਦਾ ਹੈ। ਦੂਜੇ ਪਾਸੇ ਅਗਰ ਆਪਾਂ ਚੰਡੀਗੜ੍ਹ ਦੇ ਅੰਕੜਿਆਂ ਵੱਲ ਨਜ਼ਰ ਮਾਰੀਏ ਤਾਂ ਸਾਲ 2020 ਦੇ ਵਿੱਚ 1,81,558 challan ਕੱਟੇ ਗਏ, ਜਦਕਿ 2021 ਦੇ ਵਿੱਚ 2,42,937 challan ਨੇ ਜਿਹੜੇ ਉਹ ਕੱਟੇ ਗਏ। 2022 ਦੇ ਵਿੱਚ 6,03,118 challan ਕੱਟੇ ਗਏ, ਜਦਕਿ 2023 ਦੇ ਵਿੱਚ 9,93,558 challan ਕੱਟੇ ਗਏ। ਤਾਂ 2024 ਦੇ ਵਿੱਚ ਹੁਣ ਇਹਨਾਂ ਦੀ ਗਿਣਤੀ ਹੋਰ ਜ਼ਿਆਦਾ ਹੈ ਜਿਹੜੀ ਉਹ ਵੱਧ ਗਈ ਹੈ। ਤਾਂ 221 ਕਰੋੜ ਦੇ challan ਨੇ ਜਿਹੜੇ ਉਹ ਕੱਟੇ ਗਏ ਨੇ, ਤਾਂ ਇਹਨਾਂ ਦੇ ਵਿੱਚੋਂ 119 ਕਰੋੜ ਰੁਪਏ ਨੇ ਜਿਹੜੇ ਉਹ ਰਿਕਵਰ ਹੋ ਚੁੱਕੇ ਨੇ। ਤਾਂ ਬੀਤੇ 5 ਸਾਲਾਂ ਵਿੱਚ ਟ੍ਰੈਫਿਕ ਲਾਈਟ ਪੁਆਇੰਟ ਦੇ ਉੱਤੇ ਹੋਏ challan ਨੇ ਜਿਹੜੇ ਉਹਨਾਂ ਦੇ ਨਾਲ ਚੰਡੀਗੜ੍ਹ ਪ੍ਰਸ਼ਾਸਨ ਨੂੰ 221.36 ਕਰੋੜ ਰੁਪਏ ਦੀ ਆਮਦਨੀ ਆ ਜਿਹੜੀ ਉਹ ਹੋਣੀ ਸੀ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਪੈਸੇ ਦੀ ਰਿਕਵਰੀ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਜਿਨ੍ਹਾਂ ਲੋਕਾਂ ਨੇ ਅਜੇ ਤੱਕ challan ਨੇ ਜਿਹੜੇ ਉਹ ਨਹੀਂ ਭਰੇ, ਤਾਂ ਹੁਣ ਤੱਕ ਪ੍ਰਸ਼ਾਸਨ ਨੇ ਵੱਖ-ਵੱਖ ਲੋਕ ਅਦਾਲਤ ਜਾਂ ਫਿਰ ਆਨਲਾਈਨ challan ਪ੍ਰਕਿਰਿਆ ਰਾਹੀਂ 119.15 ਕਰੋੜ ਰੁਪਏ ਰਿਕਵਰ ਕੀਤੇ ਨੇ, ਜਦਕਿ 102.20 ਕਰੋੜ ਰੁਪਏ ਨੇ ਜਿਹੜੇ ਉਹ ਅਜੇ ਵੀ ਬਾਕੀ ਨੇ। ਤਾਂ ਚੰਡੀਗੜ੍ਹ ਦੇ ਵਿੱਚ ਆਨਲਾਈਨ challan ਦੇ ਨਾਲ-ਨਾਲ ਕਈ ਵਾਰ ਮੈਨੂਅਲ challan ਵੀ ਕੱਟੇ ਜਾਂਦੇ ਨੇ। ਇੱਕ ਸਾਲ ਦੇ ਵਿੱਚ 8,46,960 challan ਨੇ ਜਿਹੜੇ ਉਹ ਆਨਲਾਈਨ ਕੀਤੇ ਗਏ ਅਤੇ ਲਗਭਗ 1,48,837 ਦੇ ਕਰੀਬ challan ਨੇ ਜਿਹੜੇ ਉਹ ਆਫਲਾਈਨ ਵੀ ਕੱਟੇ ਗਏ। ਤਾਂ challan ਕੱਟਣ ਦੇ ਲਈ ਸੈਕਟਰ 17 ਦੇ ਵਿੱਚ ਸਪੈਸ਼ਲ ਕਮਾਂਡ ਸੈਂਟਰ ਬਣਾਇਆ ਗਿਆ ਹੈ, ਜਿੱਥੇ CCTV ਕੈਮਰਿਆਂ ਦੀ ਮੋਨੀਟਰਿੰਗ ਆ ਜਿਹੜੀ ਉਹ ਕੀਤੀ ਜਾਂਦੀ ਹੈ ਅਤੇ ਆਨਲਾਈਨ challan ਨੇ ਜਿਹੜੇ ਉਹ ਜਾਰੀ ਕੀਤੇ ਜਾਂਦੇ ਨੇ। ਤਾਂ ਤੁਸੀਂ ਦੇਖੋ ਕਿ ਕਿੰਨੀ ਵੱਡੀ ਅਮਾਉਂਟ ਆ ਜਿਸ ਦਾ challan ਚੰਡੀਗੜ੍ਹ ਟ੍ਰੈਫਿਕ ਪੁਲਿਸ ਨੇ ਕੀਤਾ ਹੈ। ਵੱਡੀ ਆਮਦਨੀ ਵੀ ਹਾਲਾਂਕਿ ਸਰਕਾਰ ਨੂੰ ਇਸ ਤੋਂ ਹੁੰਦੀ ਹੈ, ਲੇਕਿਨ ਵੱਡੇ ਪੱਧਰ ਤੇ ਲੋਕਾਂ ਨੂੰ ਜੇਬਾਂ ਵੀ ਢਿੱਲੀਆਂ ਕਰਨੀਆਂ ਪੈਂਦੀਆਂ ਨੇ। ਤਾਂ ਜਿਹੜੇ ਲੋਕ ਲਗਾਤਾਰ ਟ੍ਰੈਫਿਕ ਨਿਯਮਾਂ ਦਾ ਉਲੰਘਣ ਕਰਦੇ ਨੇ ਤਾਂ ਉਹਨਾਂ ਦਾ ਜੁਰਮਾਨਾ ਹੈ ਜਿਹੜਾ ਉਹ ਵੀ ਲਗਾਤਾਰ ਵੱਧਦਾ ਜਾਂਦਾ ਹੈ। ਤਾਂ ਹੁਣ ਚੰਡੀਗੜ੍ਹ ਦੀ ਤਰਜ਼ ਤੇ ਮੋਹਾਲੀ ਦੇ ਵਿੱਚ ਵੀ ਆਨਲਾਈਨ challan ਕੱਟੇ ਜਾ ਰਹੇ ਨੇ ਤੇ ਹੌਲੀ-ਹੌਲੀ ਹੋਰ ਇਲਾਕਿਆਂ ਦੇ ਵਿੱਚ ਵੀ ਇਹ ਪ੍ਰਕਿਰਿਆ ਹੈ ਜਿਹੜੀ ਉਹ ਸ਼ੁਰੂ ਹੋ ਜਾਵੇਗੀ, ਜਿਸ ਕਾਰਨ ਵੱਡੇ ਪੱਧਰ ਤੇ ਚਲਾਨਾਂ ਦੀ ਗਿਣਤੀ ਆ ਜਿਹੜੀ ਉਹ ਵੀ ਵੱਧ ਜਾਵੇਗੀ।